ਅਕਸਰ ਬੋਲਦਾ ਰਹਾਂ ਕਿ ਦਫ਼ਤਰਾਂ ਦੀਆਂ ਖੱਜਲ ਖਵਾਰੀਆਂ ਖਤਮ ਕਰਨੀਆਂ ਨੇ ਸਾਡੇ ਬਜ਼ੁਰਗਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਦਫ਼ਤਰਾਂ ਦੇ ਗੇੜੇ ਮਾਰ ਜਾਂਦੀਆਂ ਜੁੱਤੀਆਂ ਕੱਸ ਜੀਆਂ ਛਿੜਕਾਂ ਖਾਂਦਿਆਂ ਦੀਆਂ ਸੁਰਜੀਤ ਪਾਤਰ ਜੀ ਨੇ ਲਿਖਿਆ ਕਹਿੰਦਾ ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ ਸ਼ਹਿਰ ਚ ਆ ਕੇ ਬਣ ਜਾਂਦੇ ਨੇ ਬਸ ਦੀ ਇੱਕ ਸਵਾਰੀ ਕਹਿੰਦੇ ਕੌਣ ਦੇ ਜ਼ਿੰਮੇਦਾਰ ਪਿੰਡ 'ਚ ਜਿਨ੍ਹਾਂ ਨੂੰ ਸਲੂਟ ਵਜਦੇ ਨੇ ਸਰਦਾਰ ਸਾਹਿਬ ਕੀ ਹਾਲ ਚਾਲ ਹੈ ਫਲਾਣਾ ਸਿੰਘ ਲੰਘਿਆ ਉਹ ਜਦੋਂ ਕਿਤੇ ਸਰਕਾਰੀ ਦਫ਼ਤਰਾਂ ਚਾਉਂਦੇ ਨੇ ਉੱਥੇ ਉਹਨਾਂ ਨੂੰ ਜਦੋਂ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਛਿੜਕਾਂ ਦਾ ਸਾਹਮਣਾ ਕਰਨਾ ਪੈਂਦਾ ਓਏ ਬੁੜਿਆ ਕਿੱਧਰ ਮੂੰਹ ਚੱਕਿਆ ਬੁੱਧਵਾਰ ਨੂੰ ਆਈ ਉਹ ਬੁੱਧਵਾਰ ਹੀ ਨਹੀਂ ਕਦੇ ਆਉਂਦਾ ਯਾਰ ਉਹ ਬੁੱਧਵਾਰ ਉਹ ਵੀਰਵਾਰ ਉਹ ਮੰਗਲਵਾਰ ਆਈ ਹੀ ਨਹੀਂ ਕਦੇ ਬਹੁਤ ਵਾਰੀ ਮੈਂ ਮੇਰੇ ਦਾਦੇ ਨੂੰ ਸ਼ਹਿਰ ਜਾਂਦੇ ਦੇਖਿਆ ਫਿਰ ਵਾਪਸ ਆਉਂਦੇ ਦੇਖਿਆ ਫਿਰ ਸ਼ਹਿਰ ਜਾਂਦੇ ਦੇਖਿਆ ਫਿਰ ਵਾਪਸ ਆਉਂਦੇ ਦੇਖਿਆ ਇੱਕ ਦਿਨ ਮੈਂ ਪੁੱਛ ਲਿਆ ਦਾਦਾ ਜੀ ਬਾਬਾ ਕਹਿੰਦੇ ਸਾਡੇ ਮਾਲ ਵਿੱਚ ਬਾਬਾ ਕਹਿੰਦੇ ਦਾਦਾ ਜੀ ਮੈਂ ਕਿਹਾ ਬਾਬਾ ਕਿੱਥੇ ਜਾਣਾ ਉਹਨਾਂ ਰੋਜ਼ ਤੇ ਕਿੱਥੋਂ ਆ ਜਾਣਾ ਉਹਨਾਂ ਉਹ ਕਹਿੰਦਾ ਤੈਨੂੰ ਨਹੀਂ ਪਤਾ ਪੁੱਤੇ ਕੰਮਾਂ ਦਾ ਬਸ ਇਹ ਕੰਮ ਬਣ ਜੇ ਮੇਰਾ ਜੀਵਨ ਸੁਖੀ ਹੋ ਜੇ ਮੈਂ ਕਿਹਾ ਵੀ ਪਤਾ ਨਹੀਂ ਕਿਹੜਾ ਕੰਮ ਹੈ ਕੰਮ ਕੀ ਸੀਗਾ ਜੀ ਫਰਦ ਫਰਦ ਕਢਾਉਣੀ ਸੀ ਫਰਦ ਨੇ ਜ਼ਿੰਦਗੀਆਂ ਖਰਾਬ ਕਰ ਰੱਖੀਆਂ ਅੱਜ ਸਭ ਤੋਂ ਵੱਧ ਮੈਂ ਫਰਦ ਕੇਂਦਰ ਤੇ ਗਿਆ ਸਭ ਤੋਂ ਵੱਧ ਫਰਦਾਂ ਹੀ ਨਿਕਲ ਰਹੀਆਂ ਨੇ ਅੱਜ ਵੀ 100 ਤੋਂ ਪਾਰ ਕਰੀ ਬੈਠੇ ਨੇ ਬਾਕੀ ਕੋਈ 15 ਐ ਕੋਈ 17 ਐ ਕੋਈ 20 ਐ ਕੋਈ ਬੱਚੀ ਐ ਫਰਦਾਂ 100 ਯਾਰ ਸਾਡੀ ਜ਼ਮੀਨ ਸਾਨੂੰ ਤਾਂ ਉਹਦੇ ਕਾਗਜ਼ ਦੇ ਦੋ ਕਿਸੇ ਹੋਰ ਦੀ ਫਰਦ ਮੰਗਦੇ ਆ ਅੱਛਾ ਹੋਰ ਆਏ ਤਾਂ ਪਹਿਲਾਂ ਹੀ ਨਿਕੜ ਲੈਂਦੇ ਨੇ ਨਜਾਇਜ਼ ਕਬਜ਼ਾਨਾਂ ਤਾਂ ਪਤਾ ਨਹੀਂ ਕਿੱਥੋਂ ਮਿਲ ਜਾਂਦੀ ਨੇ ਜਿਹੜੀਆਂ ਫਰਦਾਂ ਹੁਣ ਅਸਲੀ ਮਾਲਕਾਂ ਨੂੰ ਫਰਦਾਂ ਮਿਲਣਗੀਆਂ ਅਸਲੀ ਮਾਲਕਾਂ ਦੇ ਇੰਤਕਾਲ ਹੋਣਗੇ ਅਸਲੀ ਮਾਲਕਾਂ ਦੀਆਂ ਤਕਸੀਮਾਂ ਹੋਣਗੀਆਂ ਖੇਵਟਾਂ ਖਤੌਨੀਆਂ ਚ ਫਸਾ ਰੱਖਿਆ ਯਾਰ ਛੁਅ ਅੱਜ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ ਅੱਜ ਜੜੋ ਜਗ੍ਹਾ ਤੇ ਮੇਰੇ ਕੋਲ ਇੱਕ ਵੀਡੀਓ ਆ ਮੋਗੇ ਕੋਲੇ ਇੱਕ ਮੁੰਡੇ ਦਾ ਵਿਆਹ ਸੀ ਆਨੰਦ ਕਾਰਜ ਤੋਂ 2 ਘੰਟਿਆਂ ਦੇ ਵਿੱਚ ਵਿੱਚ ਡੀਸੀ ਨੇ ਉੱਥੇ ਹੀ ਜਾ ਕੇ ਨਾਲੇ ਛਗਨ ਦਿੱਤਾ ਤੇ ਨਾਲੇ ਵਿਆਹ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ ਦਿੱਤਾ ਲੈ ਉਹ ਬਣਦਾ ਹੀ ਨਹੀਂ ਵਿਆਹ ਦਾ ਰਿਸ਼ਤੇ ਸਰਟੀਫਿਕੇਟ ਕਦੇ ਮਾਮਾ ਨਹੀਂ ਆਇਆ ਕਦੇ ਭੂਆ ਰੁੱਸ ਗਈ ਕੀ ਕਰੀਏ ਹੁੰਦੇ ਸੀ ਸੋ ਇਸ ਕਰਕੇ ਇਹ ਜਿਹੜੀਆਂ ਖੱਜਲ ਖਵਾਰੀਆਂ ਨੇ ਬੰਦ ਕਰਨੀ ਦਿੱਲੀ ਦੇ ਵਿਚ ਅਰੰਮ ਕੇਜਰੀਵਾਲ ਸਾਹਿਬ ਨੇ ਸ਼ੁਰੂ ਕੀਤੀ ਸੀ ਇਹ ਸਕੀਮ ਪਰ ਕਿਉਂਕਿ ਦਿੱਲੀ ਹੈ ਉਹ ਉੱਥੇ ਚੱਲਣ ਨਹੀਂ ਦਿੰਦੇ ਉੱਥੇ ਆਪਣੀਆਂ ਮਰਜ਼ੀਆਂ ਕਰਦੇ ਆ ਪਰ ਪੰਜਾਬ ਹੈ ਪੰਜਾਬ ਆਪਣੀ ਮਰਜ਼ੀ ਕਰਦਾ ਪੰਜਾਬੀ ਆਪਣੀਆਂ ਮਰਜ਼ੀਆਂ ਕਰਦੇ ਆ ਸੋ ਅੱਜ ਤੁਹਾਡੇ ਲਈ ਇੱਕ ਬਹੁਤ ਵੱਡਾ ਦਿਨ ਹੈ ਇੱਕ ਵਾਰੀ ਆਪਣੇ ਆਪ ਲਈ ਜ਼ੋਰਦਾਰ ਤਾੜੀਆਂ ਮਾਰ ਲਓ ਦਸਤਰਾ ਚ ਰੋਲਣਾ ਨਹੀਂ ਪਊਗਾ ਹੁਣ ਕੱਜਲਖਵਾਰੀਆਂ ਨਹੀਂ ਹੋਣਗੀਆਂ ਛੋਟੇ ਛੋਟੇ ਕੰਮ ਨੇ ਕੰਮ ਜੰਮੇ ਕੋਈ ਖਾਸ ਨਹੀਂ ਹੈਗੇ बीसी सर्टिफिकेट ਲੈਣਾ ਕੁੜੀ बीसी ਐ ਮੁੰਡਾ बीसी ਐ ਸਰਟੀਫਿਕੇਟ ਲੈਣਾ ਹੈ ਪਰਸੋ ਨੂੰ ਆਈ ਕੱਲ ਨੂੰ ਹੀ ਉਹਦੀ ਉਹਦੀ ਐਡਮਿਸ਼ਨ ਦੀ ਡੇਟ ਲੱਗ ਜਾਂਦੀ ਉਹਨੇ ਚੱਚ ਉਹ ਜਿਹੜਾ ਆਈ ਆਈ ਹੁੰਦਾ ਨਾ ਅਸਲ 'ਚ ਉਹ ਆਈ ਆਈ ਨਹੀਂ ਹੁੰਦਾ ਉਹ ਲਿਆਈ ਲਈ ਹੁੰਦਾ ਸੱਚ ਆਈ ਜਿੰਨਾ ਮਰਜ਼ੀ ਜਾਓ ਉਹ ਨਹੀਂ ਆ ਦੁਬਾਰੇ ਕਹੀ ਜਾਣਗੇ ਫਿਰ ਐਦਿਆਂ ਹੀ ਫਿਰ ਐਦਿਆਂ ਹੀ ਜਿੱਦੇ ਕੁਛ ਲਿਆਉਂਗੇ ਉਦੋਂ ਨਹੀਂ ਕਹਿੰਦੇ ਵੀ ਹੁਣ ਆਈ ਕਹਿੰਦੇ ਬਹੁਤ ਬਹੁਤ ਹੋ ਗਿਆ ਕੰਮ ਤੇ ਸਵੇ ਬੰਦ ਕਰਨਾ ਕਾਦੇ ਮੁੱਖ ਮੰਤਰੀ ਬਣਿਆ ਫਿਰ ਜੇ ਕੁਝ ਲੋਕਾਂ ਵਾਸਤੇ ਕੀਤਾ ਹੀ ਨਹੀਂ ਜੇ ਪਹਿਲਾਂ ਵਾਲਿਆਂ ਵਾਂਗੂੰ ਆਈ ਵੇਖੀ ਮੁੜ ਕੇ ਫੇ ਕੀ ਫਾਇਦਾ ਹੋਇਆ ਜੀ ਫਿਰ ਤਾਂ ਮੈਂ ਉਹੀ ਕੰਮ ਕਰ ਲੈਣਾ ਜਿਹੜਾ ਕਰੀ ਜਾਂਦਾ ਸੀ ਉਹ ਕਿਹੜਾ ਮਾੜਾ ਕੰਮ ਸੀ ਉਹ ਚ ਵੀ ਉਤੋਂ ਪੈਸੇ ਮਿਲਦੇ ਸੀ ਉਹ ਚ ਤਾਂ ਤਾਰੀਆਂ ਪੈਂਦੀਆਂ ਸੀ ਹੁਣ ਹਰੇਕ ਹੀ ਉੱਠ ਕੇ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ ਹੋ ਤਰੇ ਫਿਰਦੇ ਨੇ ਕੀ ਉਹਦੇ ਨਾਲ ਬਾਦਲ ਕਹਿਲਾ ਕੀ ਹੈ ਸੁਖਵੀਰ ਬਾਲ ਉਹ ਪਤਾ ਨਹੀਂ ਕਿੱਥੋਂ ਚੱਲਿਆ ਹੋਇਆ ਕਹਿੰਦਾ ਪੰਜਾਬ ਬਚਾਉਣਾ ਮੈਂ ਕਿਹਾ ਤੇ ਇੱਥੋਂ ਤਾਂ ਮਸਾਂ ਬਚਾਇਆ ਪਤੰਦਰਾ ਪਹਿਲਾਂ ਉਹ ਥੋੜੇ ਤਾਂ ਤਾਂ ਬਚਾਇਆ ਉਹ ਤੁਸੀਂ ਕੀ ਤੋਂ ਬਚਾਉਣ ਲੱਗ ਗਏ ਅਸਲ 'ਚ ਥੋੜਾ ਜਿਹਾ ਗਲਤ ਲਿਖ ਕੇ ਪਰਿਵਾਰ ਬਚਾਉਣਿਆ ਯਾਤਰਾ ਹੈ ਉਹ ਵੀ ਸਾਡਾ ਪਰਿਵਾਰ ਬਚਾਓ ਕੁਦਰਤ ਹੈ ਲੋਕ ਨੇ ਪ੍ਰਮਾਤਮਾ ਲੋਕਾਂ 'ਚ ਹੀ ਵੱਸਦਾ ਹੈ ਮੈਂ ਹਾਰੇ ਆਂ ਕਰਤੂਤਾਂ ਕਰਕੇ ਹਾਰੇ ਮੈਂ ਕੌਣ ਹੁੰਨਾ ਜੀ ਹਰਾਉਣ ਵਾਲਾ ਮੈਂ ਮੇਰੀ ਕੀ ਔਕਾਤ ਹੈ ਜੀ ਪਬਲਿਕ ਹੈ ਇਹ ਕਹਿੰਦੇ ਸੀ ਪੈਸੇ ਨਾ ਜਿੱਤ ਲੈਣੇ ਹੁੰਨੇ ਆ یہ کہہ دے اے طاقت نہ جیت لینے ہوں یہ کہے نہ جیت لینے ہوں لوگ کہتے آ جی سو یہ پبلک ہے جی پبلک ہے سب جانتی ہے پبلک ہے سب پہچانتی ہے سو نوکریاں مل رہی ہیں لوگوں نو چالی ہزار کے لیے نوکریاں نوکریاں دیتی وہی خجانہ ہے عام آدمی کلینک کھل رہے ہیں ایک کروڑ بندہ کل تک دا انکڑا آ گیا میرے کو ایک کروڑ بندہ 664 ਆਮ ਆਦਮੀ ਕਲੀਨਿਕਾ ਚ ਦਵਾਈ ਲੈ ਕੇ ਠੀਕ ਹੋ ਕੇ ਚਲਾ ਗਿਆ ਜੀ ਹੋ ਸਕਦਾ 1 ਕਰੋੜ 1 ਕਰੋੜ ਨਾ ਹੋਵੇ ਕਈ ਵੀ ਦੂਜੀ ਜਾਂ ਤੀਜੀ ਵਾਰ ਵੀ ਆਏ ਹੋਣਗੇ ਪਰ ਜੇ 60 70 ਲੱਖ ਵੀ ਮੰਨ ਲਈਏ ਕਿੰਨੇ ਲੋਕਾਂ ਦਾ ਭਲਾ ਹੋ ਗਿਆ ਜੀ ਜਿਹੜੇ ਵੱਡੇ ਹਸਪਤਾਲਾਂ ਜਾਣੋਂ ਹਟ ਗਏ ਇਹਦੇ ਨਾਲ ਵੱਡੇ ਹਸਪਤਾਲਾਂ ਤੇ ਪ੍ਰੈਸ਼ਰ ਘਟ ਗਿਆ ਉੱਥੇ ਡਾਕਟਰ ਜਿਹੜੇ ਨੇ ਉਹ ਜ਼ਿਆਦਾ ਟਾਈਮ ਦੇਖਣ ਲੱਗ ਗਏ ਕਿਸੇ ਮਰੀਜ਼ ਨੂੰ ਕਿੰਨਾ ਫਾਇਦਾ ਹੁੰਦਾ ਜੀ ਗਾਹਾਂ ਦੀ ਗਾਂ ਗਾਂ ਦੀ ਗਾਂ ਇਹ ਵਿਜ਼ਨ ਕਦੇ ਬਣਾਇਆ ਕਦੇ ਇਹਨਾਂ ਨੇ ਕਦੇ ਕੈਪਟਨ ਨੇ ਜਾਂ ਇਹਨਾਂ ਨੇ ਬਾਦਲ ਹੋਰਾਂ ਨੇ ਸੁਖਵੀਰ ਬਾਦਲ ਹੋਰਾਂ ਨੇ ਜਦੋਂ ਦੇਖੋ ਆ ਸਮੋਸਿਆਂ ਦੀ ਰੇੜੀ ਚੱਲਦੀ ਆ ਦੱਬ ਲੋ ਆਉਂਦੇ ਉਹ ਪਪਲਾਟ ਜਾ ਪਿਆ ਦੱਬ ਲੋ ਆ ਇੱਥੇ ਇਹਨਾਂ ਨੇ ਕਲੋਨੀ ਕੱਟਤੀ ਦੱਬ ਲੋ ਨਾਲ ਲੈ ਜਾਓਗੇ ਜਾਂ ਫਿਰ ਇਹ ਦਿਖਾਓ ਮੈਨੂੰ ਸਰਟੀਫਿਕੇਟ ਦਿਖਾਓ ਵੀ ਧਰਮਰਾਜ ਨਾਲ ਗੱਲ ਹੋ ਗਈ ਕਿ ਤੁਹਾਡੇ ਵਾਲੇ ਪੈਸੇ ਉੱਪਰ ਆ ਸਕਦੇ ਨੇ ਨਾਲ ایک ہوج خوشخبری گل جی سویرے میں دلی تو چلن تو پہلا میں سوچ رہا سی میرے کو افسر میں بلائے ہوئے نال ہی دے افسر کیونکہ جو چل دے افسر نال چل دے کوئی بھی موقع دے لینا پی سب جنیاں بھی ہون گیا جس قسم بھی ہون گیا سارے ہیں تو این او سی ختم پر ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਅਸੀਂ ਬਣਨ ਦੇਣੀ ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭਾਜ ਜਾਂਦੇ ਨੇ ਤੁਹਾਨੂੰ ਲੀਡਰਾਂ ਦੇ ਬਸ ਪਾ ਜਾਂਦੇ ਨੇ ਵੀ ਦਿਓ ਤਰਨਾ ਇੱਥੇ ਸੀਵਰੇਜ ਪਾਓ ਜੀ ਕਲੋਨੀ ਇਲੀਗਲ ਹੈ ਦਿਓ ਤਰਨਾ ਇੱਥੇ ਬਿਜਲੀ ਪਾਓ ਦਿਓ ਜੀ ਦਿਓ ਤਰਨਾ ਮੀਟਰ ਨਹੀਂ ਲੱਗ ਰਹੇ ਠੀਕ ਹੈ ਤੂੰ ਪਹਿਲਾਂ ਜੋ ਕਰਕੇ ਕਰਗੇ ਅੱਜ ਤੋਂ ਬਾਅਦ ਇਲੀਗਲ ਕਲੋਨੀ ਨਹੀਂ ਸੀ ਕੱਟਣ ਦੇਣੀ ਪਰ ਜਿਹੜੇ ਪਹਿਲਾਂ ਕਲੋਨੀਆ ਚ ਪਲਾਟ ਲੈ ਗਏ ਗਰੀਬ ਲੈ ਗਏ ਕੋਈ ਪਹਿਲੇ ਥੋੜਾ ਤਾਂ ਪੈਸਾ ਲੱਗ ਗਿਆ ਨਾ ਤਾਂ ਅਸੀਂ ਉਸ ਪੈਸੇ ਦਾ ਮੁੱਲ ਪਾਉਣ ਲੱਗਿਆ ਕੋਈ ਗੱਲ ਨਹੀਂ 2 4 5 10 50 100 ਕਲੋਨੀ ਆਲੇ ਨੂੰ ਵੀ ਫਾਇਦਾ ਹੋ ਜੂ ਮੇਰੀ ਇਲੀਗਲ ਕਲੋਨੀ ਵੇਚ ਗਈ ਚਲੋ ਕੋਈ ਨਹੀਂ ਖੁਸ਼ ਹੋ ਲੈ 5 ਦਿਨ 10 ਦਿਨ ਮਹੀਨਾ 2 ਮਹੀਨੇ ਅਗਲੀ ਅਗਲੀ ਵੀ ਕੱਟੂਗਾ ਫਿਰ ਆਉਣਾ ਤਾਂ ਆਉਣਾ ਤਾਂ ਫਿਰ ਪੁਲਾ ਆਂਦੇ ਹੀ ਥੀਏ ਪਾਣੀ ਨੇ ਨਾ ਅਗਲੀ ਵਾਰੀ ਫਿਰ ਅਸੀਂ ਕਹਾਂਗੇ ਕਿ ਪਹਿਲਾਂ ਇਹ ਇਲੀਗਲ ਕੱਟੀ ਹੋਈ ਐ ਪਹਿਲਾਂ ਨਹੀਂ ਦਾ ਹਿਸਾਬ ਕਰ ਪਹਿਲਾਂ ਪਰ ਤੁਹਾਨੂੰ ਅਸੀਂ ਰਿਸ਼ਤੀਆਂ ਵਾਸਤੇ ਰੋਕ ਦੇਣੀ ਐਨਓਸੀ ਦੀ ਕਾਫੀ ਵੱਡੀ ਸਮੱਸਿਆ ਸੀ ਇਸ ਪਿੰਡ ਦੇ ਦੋ ਤਿੰਨ ਕੰਮ ਮੇਰੇ ਨੂੰ ਦਿਖਾਏ ਹੋਏ ਨੇ ਤਿੰਨ ਸੀਗੇ ਪਿੰਡ ਡੇਰ ਤੋਂ ਟਵਾਣਾ ਦੇ ਵਿਚਕਾਰ ਘੱਗਰ ਦਰਿਆ ਦਾ ਜਿਹੜਾ ਖੱਬੇ ਪਾਸੇ ਬੰਨ ਹੈ ਉਹ ਉੱਤੋਂ ਵਗਣ ਲੱਗ ਗਿਆ ਸੀ ਇਸ ਵਾਰ ਹੜ੍ਹ ਬਹੁਤ ਜ਼ਿਆਦਾ ਆਇਆ ਸੀ ਇਹਦੇ ਕਰਕੇ ਖੱਬਾ ਬੰਨ ਜਿਹੜਾ ਪਿੰਡ ਆਲਮਗੀਰ ਦੇ ਕੋਲੇ ਦੋ ਥਾਮਾਂ ਤੋਂ ਪਾੜ ਪੈ ਗਿਆ ਸੀ ਤੇ ਜਿਹਦੇ ਕਰਕੇ ਕਈ ਫਸਲਾਂ ਦਾ ਨੁਕਸਾਨ ਹੋਇਆ ਸੋ ਪਾੜ ਨੂੰ ਵੀ ਪੂਰਾ ਗਿਆ ਪਿੰਟਵਾਣਾ ਸਰਸੀਣੀ ਤੇ ਸੰਦਾਪੁਰ ਦੀ ਜ਼ਮੀਨ 'ਚ ਘੱਗਰ ਨੇ ਵੀ ਕਾਫੀ ਨੁਕਸਾਨ ਦੇ 12-12 ਫੁੱਟ ਦੇ ਖੱਡੇ ਪੈ ਗਏ ਸੋ ਟਿਵਾਣਾ ਤੋਂ ਥੱਲੇ ਦੇ ਪਿੰਡਾਂ ਵਾਸਤੇ ਤਕਰੀਬਨ 2400 ਫੁੱਟ ਲੰਬੀ ਪੱਥਰ ਦੀ ਜਿਹੜੀ ਰਿਵੈਕਮੈਂਟ ਸੀ ਉਹਦੇ ਕੰਮ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ 5.5 ਕਰੋੜ ਰੁਪਇਆ ਲੱਗੂਗਾ ਆਉਣ ਵਾਲੇ ਦਿਨਾਂ ਦੇ ਵਿੱਚ ਕੱਗਰ ਦਾ ਇੱਕ ਤੁਪਕਾ ਵੀ ਤੁਹਾਡਾ ਨੁਕਸਾਨ ਨਹੀਂ ਕਰ ਸਕੂਗਾ ਅਸੀਂ ਪੈਸੇ ਮੁਆਵਜ਼ੇ ਤੋਂ ਪਹਿਲਾਂ ਦਿੰਨੇ ਆ ਇਹ ਤੋਂ ਪਹਿਲਾਂ ਕਿ ਅਸੀਂ ਮੁਆਵਜ਼ਾ ਦਈਏ ਤੁਹਾਨੂੰ ਕੱਗਰ ਦੇ ਟੁੱਟਣ ਦਾ ਅਸੀਂ ਕੱਗਰ ਹੀ ਠੀਕ ਕਰ ਲਈਏ ਪਹਿਲਾਂ ਉਹਨੂੰ ਵਿੱਚੋਂ ਸਫਾਈ ਕਰਦੀਏ ਲੋੜ ਹੀ ਨਾ ਪਵੇ ਮੁਆਵਜ਼ੇ ਦੀ ਇਹ ਜਾਂਦਾ ਕੱਗਰ ਉਹ ਮੂਨਕ ਤੱਕ ਜਾਂਦਾ ਉੱਥੇ ਅੱਗੇ ਜਾਖਰ ਤੱਕ ਸਾਡੇ ਲਹਿਰਾਂ ਕੱਗੇ ਤੇ ਪਿੰਡਾਂ ਜਾਂਦਾ ਸਰਦੂਲਗੜ ਤੱਕ ਮਾਰੋ ਮਾਰ ਕਰਦਾ ਜਾਂਦਾ ਪੰਗਾ ਕੀ ਹੈ ਖੱਗਰ ਨੂੰ ਸਾਫ਼ ਕਰਨ ਵਾਸਤੇ ਸਿਰਫ ਅਪ੍ਰੈਲ ਤੇ ਮਈ ਆ ਬਸ ਜੂਨ ਚੋਂ ਨਾ ਲੱਗ ਜਾਂਦਾ ਅਪ੍ਰੈਲ ਚ ਕਣਕ ਖਰੀ ਹੁੰਦੀ ਹੈ 15 ਅਪ੍ਰੈਲ ਤੋਂ 15 ਜੂਨ ਤੱਕ 2 ਮਹੀਨੇ ਨੇ ਬਸ ਉਦੋਂ ਮਹਿਕਮੇ ਨੂੰ ਨਹਿਰੀ ਮਹਿਕਮੇ ਨੂੰ ਇਹ ਨਹੀਂ ਪਤਾ ਹੁੰਦਾ ਸਾਨੂੰ ਪੈਸੇ ਮਿਲਣਗੇ ਜਾਂ ਨਾ ਆ ਬਜਟ ਦੇ ਵਿੱਚੋਂ ਸੋ ਅਸੀਂ ਉਹਨਾਂ ਨੂੰ ਪਹਿਲਾਂ ਹੀ ਦੱਸਤਾ ਕਿ ਤੁਹਾਨੂੰ ਇੰਨੇ ਪੈਸੇ ਮਿਲਣਗੇ توسی جے سی دیاں چلا لیو پہلے ہی صاف کر دو یہ تو پہلا کوئی نقصان کرے ہاں اینو کہندے ہیں ویژن اینو کہندے ہیں کہن لمیاں پلاننگا باقی ایک انڈر برج پانی دا پنگا ایتھے پانی کھڑدا ہے کتنا ڈی سی صاحب کتنی ہے کھڑپور فریزے پونے دو کروڑ روپیہ آ گئے ਪੌਣੇ 2 ਕਰੋੜ ਦੀ ਪ੍ਰੂਵਲ ਆ ਗਈ ਉਹਨੂੰ ਠੀਕ ਕਰਾਂਗੇ ਜਿਹੜਾ ਪਾਣੀ ਖੜਦਾ ਅੰਡਰ ਵਿੱਚ ਦੇ ਵਿੱਚ ਇਸ ਪਿੰਡ ਦੇ ਵਿੱਚ ਟਿਊਬਵਲ ਹੈ ਨਹੀਂ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਹੈ ਉਹਦੇ ਵਾਸਤੇ ਪੈਸੇ ਆ ਗਏ ਮੈਡਮ ਹਾਂਜੀ ਸਰਪੰਚ ਜੀ ਪੈਸੇ ਆ ਗਏ ਕਦੋਂ ਲੱਗ ਜੂਗਾ ਕਦੋਂ ਤੱਕ ਐਸੇ ਆਪਕੇ ਟੈਂਡਰ ਟਿਊਬਲ ਕਿਤੇ ਚੱਲੂਗਾ ਸਰ 1 ਮਹੀਨੇ ਕਿਸੇ ਬੱਚੇ ਨੂੰ ਨਾ ਪਾਣੀ ਪੀ ਕੇ ਦਾਦੂ ਘਾਟਨ ਕਰਾ ਲਿਓ ਐਸੇ ਮਹੀਨੇ ਆਪਾਂ ਟਿਊਬਵਲ ਲਾ ਦੇਣਾ ਤੁਹਾਡਾ ਇਹ ਤਾਂ ਮਤਲਬ ਆ ਮੈਨੂੰ ਸਮਝ ਨਹੀਂ ਆਉਂਦੀ 75 ਸਾਲ ਹੋ ਗਏ ਯਾਦ ਹੋਇਆ ਉਹਨੂੰ ਅਜ ਟੂਬ ਬੱਲੀ ਨਹੀਂ ਲੱਗੇ ਸੀਬਰੇ ਜੀ ਨੇ ਠੀਕ ਹੋਇਆ ਛੱਪੜਾਂ ਦਾ ਪ੍ਰੋਬਲਮ ਹੈ ਯਾਰ ਕਿੱਧਰ ਲਈ ਫਿਰੇ ਸਾਨੂੰ ਸਾਡੇ ਲੀਡਰ ਪੜ੍ਹਾਈ ਦੀਆਂ ਗੱਲਾਂ ਬਾਤ ਕਰ ਉਹ ਮੰਗਲ ਗ੍ਰਹਿ ਤੇ ਪਲਾਟ ਕੱਟੀ ਜਾਂਦੇ ਅਮਰੀਕਾ ਵਾਲੇ ਅਸੀਂ ਸ਼ਮਸ਼ਾਨ ਕੱਢ ਦਿਆਂ ਤਾਂ ਨਾਂ ਉੱਚੇ ਚੱਕੀ ਜਾਂਦੇ ਹਜੇ ਤੱਕ ਹੀ ਇੱਥੇ ਰੱਖਿਆ ਸਾਨੂੰ ਬੱਸ ਐਨਾ ਕੀ ਹੁੰਦਾ ਬੱਸ ਜਾਓ ਬੱਸ ਮੋਟਾ ਬਾਜਾ ਕਰੋ ਬੱਸ ਅੱਦਾ ਯਾਰ ਸੋ ਮੈਂ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣਾ ਚਾਹੁੰਦਾ ਮੈਂ ਤੁਹਾਨੂੰ ਟਿਊਬੇਲਾਂ ਛੱਪਣਾ ਸੀਵਰੇਜਾਂ ਟੋਬਿਆਂ 'ਚ ਨਹੀਂ ਰੱਖਣਾ ਚਾਹੁੰਦਾ ਮੈਂ ਤੁਹਾਨੂੰ ਮੈਂ ਮੇਰੇ ਨੌਜਵਾਨਾਂ ਦੇ ਹੱਥ ਦੇ ਵਿੱਚ ਬਹੁਤ ਵੱਡੀਆਂ-ਵੱਡੀਆਂ ਡਿਗਰੀਆਂ ਤੇ ਉਹਨਾਂ ਡਿਗਰੀਆਂ ਦੇ ਮੁਤਾਬਕ ਉਹਨਾਂ ਕੋਲੇ ਕੁਰਸੀਆਂ ਦੇਖਣਾ ਚਾਹੁੰਦਾ ਉਹਨਾਂ ਕੋਲੇ ਵੱਡੀਆਂ-ਵੱਡੀਆਂ ਗੱਡੀਆਂ ਦੇਖਣਾ ਚਾਹੁੰਦਾ ਕਿ ਉਹ ਆਪਦੇ ਦਫ਼ਤਰ ਜਾਂਦੇ ਹੋਣ ਤਾਂ ਦਰਵਾਜ਼ੇ ਖੁੱਲਦੇ ਹੋਣ ਭੱਜੀ ਜਾਂਦੇ ਆ ਬਾਹਰਲੇ ਦੇਲਕਾ ਨੂੰ ਭੱਜੀ ਜਾਂਦੇ ਆ ਕਿਉਂ ਭੱਜੀ ਜਾਂਦੇ ਆ ਗੁਰੂ ਨਾਨਕ ਦੇਵ ਜੀ ਦੀ ਧਰਤੀ ਛੱਡ ਕੇ ਭੱਜੀ ਜਾਂਦੇ ਆ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਛੱਡ ਕੇ ਭੱਜੀ ਜਾਂਦੇ ਸ਼ਹੀਦ ਭਗਤ ਸਿੰਘ ਜੀ ਦੀ ਧਰਤੀ ਛੱਡ ਕੇ ਭੱਜੀ ਜਾਂਦੇ ਆ ਕਿੱਥੇ ਜਾਈ ਜਾਂਦੇ ਆ ਜਿੱਧਰ ਨੂੰ ਮੂੰਹ ਹੋ ਜਾ ਉਧਰ ਨੂੰ ਜਾਈ ਜਾਂਦੇ ਆ ਕਾਰਨ ਕਾਰਨ ਲੀਡਰ ਕਦੇ ਕਿਸੇ ਨੇ ਕੋਈ ਉਮੀਦ ਦਿੱਤੀ ਹੋਈ ਨਹੀਂ ਵੀ ਆਏ ਕਰ ਲਾਂਗੇ ਠੀਕ ਕਰ ਲਾਂਗੇ ਥੋੜਾ ਜਿਹਾ ਠਹਿਰ ਜੋ ਜਿਹੜਾ ਆਉਂਦਾ ਸੀ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਮੈਂ ਕਿਹਾ ਜਿਹੜਾ ਹੈ ਹੀ ਖਾਲੀ ਹੈ ਉਹਨੂੰ ਖਜ਼ਾਨਾ ਕੋ ਕਹਿੰਦੇ ਹੋ ਪੀਪਾ ਕਹੋ ਜਦੋਂ ਖਾਲੀ ਹੈ ਖਜ਼ਾਨਾ ਕੋ ਕਹਿੰਦੇ ਹੋ ਫਿਰ 22 ਮਹੀਨੇ ਹੋ ਗਏ ਕਦੇ ਮੇਰੇ ਮੂੰਹ ਸੁਣਿਆ ਖਜ਼ਾਨਾ ਖਾਲੀ ਕੋਈ ਖਜ਼ਾਨਾ ਖਾਲੀ ਨਹੀਂ ਭਾਈ ਜੀ ਨੀਅਤ ਖਾਲੀ ਅਸਲ ਚ ਇਹਨਾਂ ਦੀ ਨੀਅਤ ਸਾਫ਼ ਹੋਵੇ ਖਜ਼ਾਨੇ ਆਪੇ ਭਰ ਜਾਂਦੇ ਆ ਪੰਜਾਬ ਦੀ ਧਰਤੀ ਇੰਨੀ ਬਰਕਤ ਵਾਲੀ ਧਰਤੀ ਹੈ ਅਸੀਂ ਲੀਕੇਜ ਰੋਕਤੀ ਐਸਾ ਖਜ਼ਾਨੇ ਚ ਖਜ਼ਾਨੇ ਜੋ ਪੈਸਾ ਲੋਕਾਂ ਵੱਲ ਲੋਕਾਂ ਨੂੰ ਮਿਲਦਿਆਂ ਥੋੜੇ ਪਿੰਡਾਂ ਐ ਪਹਿਲਾਂ ਕਦੇ ਆਇਆ ਮੁੱਖ ਮੰਤਰੀ ਕੋਈ ਐ ਮਿਲਿਆ ਹੋਵੇ ਤਿਆਂ ਨੂੰ ਪਹਿਣਾ ਨੂੰ ਮੁੰਡਿਆਂ ਨੂੰ ਬਜ਼ੁਰਗਾਂ ਨੂੰ ਜਿਹਨੇ ਵੀ ਰੋਕਿਆ ਬਾਈ ਇੱਕ ਮਿੰਟ ਗੱਲ ਸੁਣੀ ਐ ਐ ਕਦੇ ਬੁਲਾਇਆ ਮੁੱਖ ਮੰਤਰੀ ਨੂੰ ਐ ਬੁਲਾਇਆ ਬਾਈ ਇੱਕ ਮਿੰਟ ਐ ਜੇ ਬੁਲਾ ਲੋਂਗੇ ਇੱਕ ਵਾਰੀ ਤੁਸੀਂ ਤਾਂ ਬੁਲਾ ਲੋਂਗੇ ਬਾਜ ਘੁੜ ਘਰ ਦੇ ਪਾਲ ਤੇ ਫਿਰਨਗੇ ਵੀ ਕਿਹੜੇ ਥਾਣੇ ਚਾਹੇ ਵਿਤਾਬ ਲਾਇਆ ਕਿ ਮੈਂ ਮੁੱਖ ਮੰਤਰੀ ਨੂੰ ਹੱਦ ਹੱਦ ਸੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਵੀ ਠੀਕ ਰੱਖਣਾ ਕਾਨੂੰਨ ਵੀ ਸਹੀ ਰਹੂਗਾ ਤੁਸੀਂ ਆਪਣਾ ਜੀਵਨ ਪੱਧਰ ਉੱਚਾ ਕਰੋ ਆਪਣੇ ਬੱਚਿਆਂ ਨੂੰ ਪੜਾਓ ਜਿੰਨਾ ਪੜਾਈ ਜਾਓਗੇ ਸਮਝ ਲਓ ਨੌਕਰੀਆਂ ਉਨੀਆਂ ਵੱਡੀਆਂ ਹੋਈ ਜਾਣਗੀਆਂ ਇਹ ਹੋ ਨਹੀਂ ਸਕਦਾ ਕਿ ਸਿਰ 700 ਤੋਂ 680 ਨੰਬਰ ਲੈ ਕੇ ਤੁਹਾਡਾ ਬੱਚਾ ਇਸ ਕਰਕੇ نوکری تو بانجا رہ گیا کیونکہ چھ سو پنجا والے دا یا پانچ سو نمبر والے دا ایم ایل اے جانو سی یا جا منتری جانو سی جا کو پیسے سی انہیں رشوت دے کے نوکری لے لی چھ سو اسی والے دا مطلب چھ سو اسی والا تھوڑے گھر چٹھی آوگی گی تھوڑے گھر افسر آوگا کہ بھائی نوکری تیرا انتظار کری جی آ جا بھائی اٹھ کے انٹرویو دے یہ ماحول بنا پنجاب جا. اور بن رہا ہے ਬਣਾਈ ਜਾਂਦੇ ਆ ਕਰੀ ਜਾਂਦਾ ਥੋੜਾ ਟਾਈਮ ਲੱਗ ਜਾਂਦਾ ਕਈ ਵਾਰੀ ਕਈ ਵਾਰੀ ਟਾਈਮ ਲੱਗ ਜਾਂਦਾ ਪਰ ਸਾਡੇ ਵੱਲੋਂ ਕੋਈ ਕਮੀ ਨਹੀਂ ਕਾਗਜ਼ਾਂ ਕੂਜਾਂ ਚ ਬਹੁਤ ਪੁਰਾਣੀਆਂ ਫੈਲਾ ਪਈਆਂ ਨੇ ਉਹ ਠੀਕ ਠੋਕ ਕਰਨੀਆਂ ਨੇ ਜਿਵੇਂ ਹੁਣ ਮੇਰੇ ਕੋਲੇ ਕੁੜੀਆਂ ਮਿਲੀਆਂ ਮੈਨੂੰ ਇੱਥੇ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਟੈਸਟ ਦਿੱਤਾ ਪਾਸ ਕਰ ਗਈਆਂ ਜਦੋਂ ਉਹ ਜਿਹੜੀ ਜਿਹੜੀ ਪ੍ਰੈਕਟਿਸ ਹੁੰਦੀ ਹੈ ਜਿਹਨੂੰ ਕੀ ਕਹਿੰਦੇ ਆਪਾਂ ਜਿਹੜਾ ਫਿਜ਼ੀਕਲ ਟੈਸਟ ਹੁੰਦਾ ਤਾਂ ਪਤਾ ਨਹੀਂ ਕਿਹੜਾ ਕੌਣ ਬੈਠਾ ਸੀ ਉੱਥੇ ਬਾਬੂ ਸਿੱਧਾ ਹੀ ਕਰਤਾ ਵੀ 60 ਕਿਲੋ ਭਾਰ ਚੱਕ ਕੇ ਦਿਖਾਊਗਾ ਉਹ ਫਾਇਰ ਬ੍ਰਿਗੇਡ ਵਾਲਾ ਜਿਹੜਾ ਵੀ ਜੇ ਕੋਈ ਅੱਗ ਲੱਗੀ 60 ਕਿਲੋ ਦਾ ਕੋਈ ਬੰਦਾ ਉੱਥੇ ਫਸਿਆ ਹੋਇਆ ਤਾਂ ਉਹਨੂੰ ਚੱਕ ਕੇ ਉਹ ਥੱਲੇ ਲਿਆ ਸਕਦਾ ਉਹ 60 ਕਿਲੋ ਭਾਰ ਚੱਕ ਕੇ ਪੌੜੀਆਂ ਉੱਤਰ ਕੇ ਦਿਖਾਊਗਾ ਰੂਲ ਚ ਪਤਾ ਮੁੰਡਿਆਂ ਨੇ ਚੱਕ ਲਿਆ ਤੇ ਕੁੜੀਆਂ ਆ ਮੈਨੂੰ ਮਿਲੀਆਂ ਹੋਣੀਆਂ ਇੱਥੇ ਕਿੱਥੇ ਹੋਣਗੀਆਂ ਹੈ ਹੌ ਖੜੀਆਂ ਨੇ ਹਾਂ ਤੇ ਉਹ ਕਹਿੰਦੀਆਂ ਜੀ ਅਸੀਂ ਫਿਰ ਅਸੀਂ ਕਿਵੇਂ 60 ਕਿਲੋ ਚੱਕ ਸਕਦੀਆਂ ਬਿਲਕੁਲ ਸਹੀ ਗੱਲ ਹੈ ਰੂਲ ਬਣਾ ਤਾਂ ਕਹਿੰਦੇ ਜੀ 60 ਕਿਲੋ ਹੀ ਚੱਕਣਾ ਅੱਛਾ ਮੈਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਰੂਲ ਬਣਾਇਆ ਸੀ ਵੀ ਜਿਹੜਾ ਅੰਦਰ ਫਸਿਆ ਉਹ 60 ਕਿਲੋ ਦੀ ਹੋਊਗਾ ਬਸ ਕੋਈ 40 ਦਾ ਵੀ ਹੋ ਸਕਦਾ ਹੈ ਕੋਈ ਬੱਚਾ ਵੀ ਹੋ ਸਕਦਾ ਉੱਥੇ ਨਾ 60 ਕਿਲੋ ਰੂਲ ਬਣਾਤੇ ਯਾਰ ਉਧਰੋਂ ਤਹਾਂ ਰੂਲਾਂ ਨੂੰ ਦੇਖਣ ਵਾਲੇ ਹੈ ਜੇ ਆਪਣੇ ਆਗੇ ਉਹ ਸਨਾਵਰ ਚ ਪੜ ਕੇ ਆ ਕੋਈ ਦੂਨ ਚੋਂ ਪੜ ਕੇ ਪੰਜਾਬੀ ਆਉਂਦੀ ਨਹੀਂ ਆਪਦੇ ਬਾਪੂ ਨੇ ਕਹੀ ਜਾਂਦੇ ਰਹੇ ਮੇਰੇ ਪਿਤਾ ਸਮਾਨ ਹੈ ਉਹ ਰੂਲਾਂ ਨੂੰ ਫੋਲੋ ਖਾਂ ਠੀਕ ਹੈ 60 ਕਿਲੋ ਹੁਣ ਅੱਜ ਹੀ ਮੈਂ ਜਾਊਂਗਾ ਇਹੋ ਜਿਹੀਆਂ ਗੱਲਾਂ ਮੈਨੂੰ ਬਹੁਤ ਮੇਰੇ ਦਿਮਾਗ ਚ ਕਲਿੱਕ ਕਰ ਜਾਂਦੀਆਂ ਨੇ ਵੀ ਐ ਕਿਉਂ ਹੋ ਗਿਆ ਵੀ ਕੀਨੇ ਬਣਾਏ ਰੂਲੇ ਹੈ ਕਿਉਂ ਨਹੀਂ ਚੇਂਜ ਹੋ ਸਕਦੇ ਇਹਨਾਂ ਨੂੰ ਇਹਨਾਂ ਦੀ ਟ੍ਰੇਨਿੰਗ ਦਿਓ ਕੁੜੀਆਂ ক্রিকেট ਖੇਡਦੀਆਂ ਕੁੜੀਆਂ ਦੇ ਛੱਕੇ ਵੀ ਹੈਗੇ ਨੇ ਪਰ ਗਰਾਊਂਡ ਥੋੜਾ ਛੋਟਾ ਹੁੰਦਾ ਪਰਮਾਤਮਾ ਚਲੋ ਜੈਂਡਰ ਕੋਲੀਸ਼ਨ ਤਾਂ ਹੈਗੇ ਆ ਮੁੰਡੇ ਕੁੜੀਆਂ ਨੌਕਰੀ ਚ ਨਹੀਂ ਕੋਈ ਉਹ ਕਰਨਾ ਚਾਹੀਦਾ ਨੰਬਰਾਂ ਚ ਨਹੀਂ ਕੋਈ ਉਹ ਕਰਨਾ ਚਾਹੀਦਾ ਹਮੇਸ਼ਾ ਫਸਟ ਹੀ ਆਉਂਦੀਆਂ ਨੇ ਪਰ ਜੇ ਫਿਜ਼ੀਕਲ ਟੈਸਟ ਦੇ ਵਿੱਚ ਤੁਸੀਂ ਮੁੰਡਿਆਂ ਦੇ ਬਰਾਬਰ ਕਿਵੇਂ ਕਰ ਦੋਗੇ ਤੁਸੀਂ ਥੋੜਾ ਉਹਨਾਂ ਲਈ ਰੂਲ ਅਲੱਗ ਬਣਾਓ ਅੱਜ ਹੀ ਫਾਇਲ ਮੰਗਾਉਂਗਾ ਔਰ ਭਾਵੇਂ ਹਫਤੇ ਦੇ ਵਿੱਚ ਵਿੱਚ ਤੁਹਾਡਾ ਉਹੀ ਦਿੱਤਾ ਹੋਇਆ ਪੇਪਰ ਕੰਮ ਆਊਗਾ ਇਹ ਕਿਥੇ ਰੂਲ ਬਣਾਤੇ ਪਤਾ ਨਹੀਂ ਕਿਤੇ ਅੱਛਾ ਜੀ ਮੈਂ ਬਿਜਲੀ ਵਾਲੇ ਬੁਲਾ ਲੇ ਬਿਜਲੀ ਬੋਰਡ ਵਾਲੇ ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਤਾ ਵੀ 8 ਘੰਟਿਆਂ ਚ ਝੋਨਾ ਜਿਹੜਾ ਉਹਨੂੰ ਪਾਣੀ ਮਿਲ ਜਾਂਦਾ ਸਾਰਾ ਤੁਸੀਂ 8 ਘੰਟੇ ਦੇਣਾ 8 ਘੰਟੇ ਕਹਿੰਦੇ ਹਾਂ ਜੀ ਕਿਹਨੇ ਕਹਤਾ ਵੀ 8 ਘੰਟਿਆਂ ਚ ਸਾਰਾ ਝੋਨਾ ਜਿਹੜਾ ਉਹ ਚ ਪਾਣੀ ਔਰ 8 ਘੰਟਿਆਂ ਚ ਵੀ 2-2 ਘੰਟੇ ਬਾਅਦ ਅੱਧੇ ਅੱਧੇ ਘੰਟੇ ਦੇ ਕੱਟ ਲੈ ਉਹਨੂੰ ਖਾਰ ਮਰ ਜਾਂਦਾ ਮੈਂ ਮੈਂ ਕੁਛ ਖਾਰ ਮਰਨਾ ਪਤਾ ਹੈ ਤੁਹਾਨੂੰ ਕਹਿੰਦੇ ਨਹੀਂ ਜੀ

ਮੈਂ ਕਹਿ ਕੰਮ ਕਰੋ ਤੁਸੀਂ 4 ਦਿਨਾਂ ਚ 8-8 ਘੰਟੇ ਦੇਵੋਗੇ ਬਿਜਲੀ ਉਹ ਵੀ ਕੱਟ-ਕੱਟ ਕੇ ਜ਼ਿਮੀਂਦਾਰ ਜਿਹੜਾ 4 ਦਿਨਾਂ 8-8 ਘੰਟੇ ਉਹਨੇ ਖੜਨ ਨਹੀਂ ਟਿਊਬਲ ਤੁਸੀਂ ਕੰਮ ਕਰੋ 4 ਦਿਨਾਂ ਦਿਨੇ 23 ਘੰਟੇ ਤੁਸੀਂ 3 ਦਿਨ 11-11 ਘੰਟੇ ਦਿਓ ਕੋਈ ਜ਼ਿਮੀਂਦਾਰ ਪਾਗਲ ਨਹੀਂ ਹੈਗਾ ਵੀ ਬੱਟਾ ਤੋੜ ਕੇ ਦੂਜੇ ਦੇ ਖੇਤ ਚ ਪਾਣੀ ਪਾ ਦਊਗਾ ਵੀ ਚਲੋ ਬਿਜਲੀ ਹੈਗੀ ਆ ਉਹ 9 ਜਾਂ 10 ਘੰਟੇ ਬਾਅਦ ਮੋਟਰ ਬੰਦ ਕਰ ਦਊਗਾ ਉਸ ਤੋਂ ਬਾਅਦ ਤਿੰਨ ਚਾਰ ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ ਮੈਂ ਕਿਹਾ ਹਫਤੇ 'ਚ ਕਿੰਨੀ ਦਿਨ ਨੇ ਹੋ ਕਹਿੰਦੇ 8 ਨੂੰ ਲਾ ਲਓ ਜੀ ਸਤੰ 56 8 ਤੋਂ 7 56 ਮੈਂ ਕਿਹਾ ਮੈਂ ਕਿੰਨੀ ਕਹਣਾ ਕਹਿੰਦੇ ਤਿੰਨ ਦਿਨਾਂ 'ਚ 33 ਮੈਂ ਕਿਹਾ ਇੱਕ ਪਾਸੇ ਤੁਹਾਡਾ ਹਫਤਾ 33 ਨਾਲ ਸਰਦਾ ਹੈ ਇੱਕ ਪਾਸੇ 56 ਘੰਟੇ ਆ ਨਾਲੇ ਤਾਂ 21 ਘੰਟੇ ਬੱਜਦੇ ਐ ਨਾਲੇ ਉਹ ਖੁਸ਼ ਵੀ ਕਮਾਲ ਐ ਯਾਰ ਆਪ ਮੋਟਰ ਬੰਦ ਕਰਕੇ ਆਈਦੀ ਐ ਇੰਨੀ ਬਿਜਲੀ ਆਮ ਹੋ ਗਈ 8 ਘੰਟਿਆਂ ਨਾਲ ਪਤਾ ਨਹੀਂ ਕਿਉਂ ਉਹਨਾਂ ਨੇ ਬੈਰ ਪਾ ਰੱਖਿਆ ਜਾ ਸਹੀ ਗੱਲ ਐ ਨਾ ਹਾਂ ਚਾਰ ਚਾਰ ਦਿਨਾਂ ਦੇਣਗੇ 32 ਘੰਟੇ ਮੈਂ ਮੰਗਦਾ 30 ਘੰਟੇ ਇਦਰੋਂ ਘੰਟੇ ਦਾ ਹੀ ਫਰਕ ਪਿਆ ਪਰ ਜਿਹੜੇ 3 ਦਿਨ ਉਹ ਉਹਨੇ ਨਹੀਂ ਚਲਾਉਣੀ ਉਹ ਕਿੱਥੇ ਗਏ ਫਿਰ ਇਸ ਲੈਵਲ ਤੇ ਸੋਚਨੀ ਹੈ ਬਿਜਲੀ ਵੀ ਬਚਾਉਣੀ ਹੈ ਥੱਲੋ ਪਾਣੀ ਵੀ ਬਚਾਉਣਾ ਹੈ ਪਰ ਥੋਨੂੰ ਬਿਜਲੀ ਦੀ ਘਾਟ ਵੀ ਨਹੀਂ ਆਉਣ ਦੇਣੀ ਥੋਡੀ ਫਸਲ ਵੀ ਚੱਕਣੀ ਹੈ ਵੇਸ਼ ਪੰਜਾਬ ਦਾ ਵੀ ਨਾਮ ਰੌਸ਼ਨ ਕਰਨਾ ਕਹਿੰਦੇ 26 ਜਨਵਰੀ ਦੀ ਚਾਕੀ ਨਹੀਂ ਹੋ ਪੰਜਾਬ ਦੀ ਮੈਂ ਕਹਿੰਦਾ ਮਨਾ ਲੋਂਗੇ ਸਾਡੇ ਬਿਨਾ ਫਿਰ 26 ਜਨਵਰੀਆਂ 15 ਦਾ ਸਾਡੇ ਬਿਨਾ ਮਨਾ ਲੋਂਗੇ ਸਾਡੇ ਕੋਲ ਤਾਂ 90% ਤਾਂ ਸਾਡੇ ਕੁਰਬਾਨੀਆਂ ਸਾਡੀਆਂ ਆਜ਼ਾਦੀ ਚ ਨੇ ਕਾਰਗਿਲ ਚ ਨੇ ਗਦਰੀ ਬਾਬਿਆਂ ਕੋਲ ਕਰਤਾਰ ਸਰਾਬਿਆਂ ਕੋਲ ਤੇ ਤੁਸੀਂ ਸਾਡੇ ਬਿਨਾ ਮਨਾ ਲੋਗੇ ਉਹੀ ਝਾਕੀਆਂ ਪਹਿਲਾਂ ਤਾਂ 26 ਜਨਵਰੀ ਨੂੰ ਦਿਖਾਉਣੀਆਂ ਸੀ ਨਾ ਐਵੇਂ ਡੂਮਨੇ ਚ ਡੜਾ ਮਾਰ ਲਿਆ ਉਹਨਾਂ ਨੇ ਪਹਿਲਾਂ 26 ਜਨਵਰੀ ਨੂੰ ਦਿਖਾਉਣੀਆਂ ਸੀ ਹੁਣ ਮੈਂ 10 ਬਣਾ ਰੱਖੀਆਂ ਨੇ ਪੂਰੇ ਪੰਜਾਬ ਵਿੱਚ ਫਿਰਦੀਆਂ ਨੇ ਸਾਰੇ ਪੰਜਾਬ ਨੂੰ ਦਿਖਾਉਂਗਾ ਲਿਪਾ ਸਿੰਘ ਮਾਈ ਭਾਗੋ ਕਰਤਾਰ ਸਿੰਘ ਸਰਾਬਾ ਲਾਲਾ ਲਾਜਪਤਰਾਏ ਚੰਦਰ ਸ਼ੇਖਰ ਆਯਾਦ ਮਹਾਰਾਜਾ ਰਣਜੀਤ ਸਿੰਘ ਜਲਿਆਂਵਾਲਾ ਬਾਗ ਆ ਸਾਰਾ ਦਿਖਾਉਂਗਾ ਕਰ ਲਓ ਮੇਰਾ ਕੀ ਕਰੋਗੇ ਅਸਲ 'ਚ ਨਾ ਭਈ ਦੂ ਪਹਿਲਾਂ ਕੋਈ ਬੋਲਦਾ ਹੀ ਨਹੀਂ ਸੀ ਪੰਜਾਬ ਦੇ ਹੱਕਾਂ ਮਾਰੇ ਤਾਂ ਕੋਈ ਬੋਲਿਆ ਹੀ ਨਹੀਂ ਅਸੀਂ ਕਹਿੰਦੇ ਅੱਛਾ ਜੀ ਚੰਗਾ ਜੀ ਮਤਰੀਮਾ ਵਾਲਾ ਸਲੂਕ ਹੈ ਜੀ ਧੰਨਵਾਦ ਜੀ ਚਲੋ ਜੀ ਕਿਉਂ ਮਤਰੀਮਾ ਵਾਲਾ ਸਲੂਕ ਹੈ ਭਾਈ ਦੇਸ਼ ਅਸੀਂ ਲੈ ਕੇ ਦਿੱਤਾ ਕੁਰਬਾਨੀਆਂ ਅਸੀਂ ਦਿੱਤੀਆਂ ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦਿੱਤੀਆਂ ਅਸੀਂ ਦੇਸ਼ ਲੈ ਕੇ ਦਿੱਤਾ ਦੇਸ਼ ਦੇ ਮਾਲਕ ਬਣ ਕੇ ਬੈਠ ਗਏ 26 ਜਨਵਰੀ 'ਚ ਸਾਡੀ ਝਾਕੀ ਨਹੀਂ ਹੋਊਗੀ 15 ਗਾਸਤ ਭਗਤ ਸਿੰਘ ਨਹੀਂ ਹੋਊਗਾ ਕੌਣ ਨੇ ਏ ਡਿਸਾਈਡ ਕਰਨ ਵਾਲੇ ਕਿ ਭਗ ਸਿੰਘ ਰਿਜੈਕਟਡ ਆ ਜਾਂ ਸਲੈਕਟਡ ਹੈ ਇਹ ਕੌਣ ਨੇ ਜਦੋਂ 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ 10 ਲੱਖ ਬੰਦਾ ਮਰ ਗਿਆ ਕੌਣ ਮਰਿਆ ਸਾਡੇ ਨਾਨੇ ਨਾਨੀਆਂ ਸਾਡੇ ਦਾਦੇ ਦਾਦੀਆਂ ਸਾਡੇ ਪਰਦਾਦੇ ਇਹਨਾਂ ਦਾ ਕੋਈ ਮਰਿਆ ਨਹੀਂ ਦੇਸ਼ ਦੇ ਮਾਲਕ ਬਣ ਕੇ ਬਹਿ ਗਏ ਅਸੀਂ ਦੇਸ਼ ਵਾਸਤੇ ਖੜਾਂਗੇ ਇਹ ਸਾਡਾ ਹੈ ਇਹਨਾਂ ਦਾ ਬਸ ਚੱਲੇ ਜਾਣਗਣ ਮੰਚੋਂ ਪੰਜਾਬ ਕੱਢ ਦੇਣੇ بھی جنگن منچ بھی ہے اس کو نکال دو ہاں والی ہاں کہو نہ نہ کہو چلو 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 جی بل پاس دکا کر دیا کھے کر چنڈی گڑھ دیکھو ووٹا کن چنڈا کسی سیانے نے کہا ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ ਸਾਧ ਦਾ ਆ ਗਿਆ ਫਿਰ ਇੱਕ ਦਿਨ ਸਾਰਾ ਵੀਡੀਓ ਚ ਹੋ ਗਿਆ ਕੰਮ ਹੱਲੇ ਫਿਰਦੇ ਨੇ ਵਿੱਚੇ ਹੀ ਗਵਰਨਰ ਗਵਰਨਰ ਦੀ ਪਤਾ ਨਹੀਂ ਕਿਹਦੀ ਕਿਹਦੀ ਬਲੀ ਲੈਣਗੇ ਹੁਣ ਹੱਲੇ ਫਿਰਦੇ ਆ ਵੀ ਆ ਕੀ ਹੋ ਗਿਆ ਉਹਨੇ ਕਰਿਆ ਵੀ ਇਦਾਂ ਇਹ ਨਹੀਂ ਨਾਲ ਤਾਂ ਯਾਰ ਆ ਨਹੀਂ ਨਹੀਂ ਇਹਨਾਂ ਕੋਲ ਨਾ ਨਾ ਇਹਨਾਂ ਕੋਲ ਜ਼ਿਆਦਾ ਹੋ ਗਿਆ ਆ ਹਾਂ ਆਹ ਹੈ ਚੱਲੂ ਸਪਰੀਮ ਕੋਰਟ ਨੇ ਕੱਲ ਕਹਿ ਕੀ ਕਹਿ ਸਪਰੀਮ ਕੋਰਟ ਨੇ ਪਾਜੀ ਮੈਂ ਕਹਾਇਆ ਸਪਰੀਮ ਕੋਰਟ ਦਾ ਆਰਡਰ ਆਇਆ ਕਿ ਆਹ ਡੈਮੋਕਰੇਸੀ ਹੈ ਯਾਰ ਤੁਸੀਂ ਲੋਕਾਂ ਦੇ ਵੋਟਾਂ ਦਾ ਮਜ਼ਾਕ ਬਣਾ ਰਹੇ ਹੋ ਤੁਸੀਂ ਬੋਰਡ ਕਿਸੇ ਨੂੰ ਪਾਈ ਆ ਨਿਕਲਦੀ ਕਿਤੋਂ ਆ ਜਾਣਦੀ ਕਿਤੇ ਹੈ ਰਿਜ਼ਲਟ ਕਿਤੋਂ ਹੋਰ ਆਉਂਦਾ ਪਗਲ ਹੈਗਾ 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 ਉਸੇ ਕਰਕੇ ਹੈ ਕਿਤੇ ਨਾ ਕਿ ਤਰਾਬ ਹੈਗਾ ਫਿਰ ਜਿਸ ਦਾ ਕੋਈ ਨਹੀਂ ਉਸ ਦਾ ਖੁਦਾ ਹੁੰਦਾ ਹੈ ਕੋਈ ਗੱਲ ਨਹੀਂ ਸਾਹਮਣੇ ਆਊਗਾ ਸਾਰਾ ਕੁਝ ਅਲੀ ਕਿਹੜੇ ਕੋਈ ਲੀਡਰ ਬਣਨਾ ਆਏ ਮੁੱਖ ਮੰਤਰੀ ਮੇਅਰ ਬਣਨਾ ਆਏ ਸੀ ਅਸੀਂ ਤਾਂ ਤੁਹਾਨੂੰ ਹੀ ਕਹਿੰਦੇ ਸੀ ਭਾਈ ਤੂੰ ਹੀ ਠੀਕ ਹੋ ਜਾ ਤੂੰ ਹੀ ਠੀਕ ਨਹੀਂ ਹੋਏ ਸਾਨੂੰ ਆਉਣਾ ਪੈ ਗਿਆ ਜਦੋਂ ਆਉਣਾ ਪੈ ਗਿਆ ਅਸੀਂ ਬਹਿ ਗਏ ਕੁਰਸੀਆਂ ਤੇ ਕੁਰਸੀਆਂ ਤੇ ਬਹਿ ਗਏ ਹੁਣ ਜਿਹੜਾ ਆਉਂਦਾ ਉਹ ਬਾਜਵਾ ਉਹ ਪੁਰਾਣੇ ਅਮੀਰ ਨੇ ਉਹ بڑے بڑے ਸਕੂਲਾਂ 'ਚ ਪੜਨ ਵਾਲੇ ਹਨਾ ਆ ਨਯੂ ਸਿੱਧੂ ਉਹ ਵੱਡੇ ਸਕੂਲਾਂ 'ਚ ਪੜਿਆ ਹੋਇਆ ਹੈ ਸੁਵੀਰ ਬਾਦਲ ਉਹ ਪਹਾੜਾਂ ਚ ਇੱਥੇ ਸਨਾਵਰ ਹੈ ਟੜਕੀ ਉੱਠ ਕੇ ਭਗਵਾਨ ਤਮਨ ਨੂੰ ਗਾਲਾਂ ਸਭ ਤੋਂ ਪਹਿਲਾਂ ਸ਼ੁਰੂ ਕਰਾਂਗੇ ਨੇ ਭਗਵਾਨ ਤਮਨ ਬਹੁ ਮਾੜਾ ਬੰਦਾ ਬਹੁ ਮਾੜਾ ਬੰਦਾ ਬਹੁਤ ਬਹੁ ਇਹਨੇ ਪ੍ਰਵਾਹ ਕਰਕੇ ਤਾਂ ਪੰਜਾਂ ਨੂੰ ਆ ਅਸਲ ਚ ਕੋਈ ਪੰਗਾ ਨਹੀਂ ਹੈਗਾ ਅਸੀਂ ਪਿੰਡਾਂ ਦੇ ਲਿਬੜੇ ਤੇ ਬਿੜੇ ਜੇ ਜਵਾਕ ਮਾਲਵੇ ਦੇ ਮਿੱਟੀ ਚ ਲਿਬੜੇ ਤੇ ਬਿੜੇ ਜੇ ਜਵਾਕ ਮਹਸਾਨੀਆਂ ਪੂਛਾਂ ਫੜ ਕੇ ਟੋਬਿਆਂ ਚ ਤਾਰੀਆਂ ਲਾਉਣ ਸਿੱਖੇ ਹੋਏ ਜਵਾਕ ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਕਾਠੀ ਸਿੱਖ ਕੇ ਦਸਵੀਂ 11ਵੀਂ 12ਵੀਂ ਕਰਨ ਵਾਲੇ ਜਵਾਕ ਇਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ ਇਹਨਾਂ ਦੇ ਕੱਪੜੇ ਮੈਲੇ ਹੋਣ ਲੱਗ ਗਏ ਇਹ ਤਾਂ ਕਹਿੰਦੇ ਨੇ ਇਹ ਕਿਹੋ ਜਿਹਾ ਆ ਗਏ ਯਾਰ ਸਾਡੇ ਮੂਰੇ ਉਹ ਭਾਈ ਅਸੀਂ ਇਹੋ ਜਿਹੇ ਹੀ ਆ ਯਾਰ ਅਸੀਂ ਕਰੀਏ ਕੀ ਤੁਸੀਂ ਸਾਨੂੰ ਇਹੋ ਜੇ ਰੱਖਿਆ ਹੋਇਆ ਤੁਸੀਂ ਤਾਂ ਖਾਨਦਾਨੀ ਬਣ ਗਏ ਨਾ ਘੋੜਿਆਂ ਵਾਲੇ ਘੋੜਿਆਂ ਦੀਆਂ ਦੌੜਾਂ ਕਰਾਉਣ ਵਾਲੇ ਯਾਰ ਵੀ ਘੋੜੇ ਡਰ ਵੀ ਘੋੜੇ ਹਾਏ ਰੱਬ ਅੰਗਰੇਜ਼ੀਆਂ ਵਾਲੇ ਅਸੀਂ ਤਾਂ ਭਾਈ ਬੋਰੀ ਲੈ ਕੇ ਜਾਂਦੇ ਹੁੰਦੇ ਸੀ ਕ੍ਰਿਪ ਕੋ ਯੂਰੀਆ ਦੀ ਬੋਰੀ ਹੁੰਦੀ ਸੀ ਚਿੱਟੇ ਜਿਹੇ ਰੰਗ ਦੀ ਛੇਵੀਂ ਸੱਤਵੀਂ ਜਾਂਦੇ ਹੁੰਦੇ ਸੀ ਇੱਕ ਵਾਰੀ ਸੈਹੀ ਡੋਲ ਜੇ ਸਾਰੀ ਬੋਰੀ ਤੇ ਫੈ ਜਾਂਦੀ ਸੀ ਉੱਦੀ ਛੋਟੀ ਮੇਲ ਤੱਕ ਐਸਾ ਹੋਵਾਂ ਸਾਡਾ ਕਰ ਲੋ ਕੀ ਕਰਨਾ ਇੱਕ ਵਾਰੀ ਬਹਿ ਗਏ ਹਲਦੇ ਹੁਲਦੇ ਨਹੀਂ ਅਸੀਂ ਹੈਗੇ ਹੁਣ ਦੋਨੇ ਹੱਥ ਉੱਪਰ ਚਾਕੇ ਦੋ ਨਰ ਲਾ ਦਿਓ ਇਨਕਲਾਬ ਉਸੀ ਹਾਂ ਫੋਟੋਗ੍ਰਾਫਰਸ ਥੋੜਾ ਪਿਛੇ ਨਜ਼ਰ ਮੈਂ ਆ ਅਕਸਰ ਬੋਲਦਾ ਰਿਹਾ ਕਿ ਦਫ਼ਤਰਾਂ ਦੀਆਂ ਖੱਜਲ ਖਵਾਰੀਆਂ ਖਤਮ ਕਰਨੀਆਂ ਨੇ ਸਾਡੇ ਬਜ਼ੁਰਗਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਦਫ਼ਤਰਾਂ ਦੇ ਗੇੜੇ ਮਾਰ ਦਿਆਂਦੀਆਂ ਜੁੱਤੀਆਂ ਕਾਸ਼ ਜੀਆਂ ਛਿੜਕਾਂ ਖਾਂਦਿਆਂ ਦੀਆਂ ਸੁਰਜੀਤ ਪਾਤਰ ਜੀ ਨੇ ਲਿਖਿਆ ਕਹਿੰਦਾ ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮਤ ਤੇ ਸਰਦਾਰੀ ਸ਼ਹਿਰ ਚ ਆ ਕੇ ਬਣ ਜਾਂਦੇ ਨੇ ਬਸ ਇੱਕ ਸਵਾਰੀ ਕਹਿੰਦੇ ਕਹੋਂਦੇ ਜ਼ਿਮੀਂਦਾਰ ਪਿੰਡ 'ਚ ਜਿਨ੍ਹਾਂ ਨੂੰ ਸਲੂਟ বাজਦੇ ਨੇ ਸਰਦਾਰ ਸਾਹਿਬ ਕੀ ਹਾਲ ਚਾਲ ਹੈ ਫਲਾਨਾ ਸਿੰਘ ਲੰਗਿਆ